ਹੈਲੋ ਦੋਸਤੋ, ਆਦਾਬ, ਨਮਸਕਾਰ ਦੋਸਤੋ, ਉਮੀਦ ਕਰਦਾ ਹੋਵਾਂਗੇ ਠੀਕ ਠਾਕ ਹੋਵੋਗੇ ਆਪ ਲੋਕ। ਦੋਸਤੋ, ਅੱਜ ਆਪਾਂ ਤੁਹਾਨੂੰ ਇੱਕ ਸਬਜ਼ੀ ਮੰਡੀ ਦੇ ਵਿੱਚ ਲੈ ਕੇ ਆਏ ਹਾਂ। ਜਿਹੜੀ ਇਹ ਸਬਜ਼ੀ ਮੰਡੀ ਤੁਹਾਨੂੰ ਦਿਖਾ ਰਹੇ ਹਾਂ ਜੀ, ਇਹ ਡਿਸਟ੍ਰਿਕਟ ਮੋਹਾਲੀ ਤੇ ਪਿੰਡ ਭਾਗੂ ਮਾਜਰਾ ਦੇ ਵਿੱਚ ਲੱਗਦੀ ਹੈ। ਵਾਹਵਾ ਰੌਣਕਾਂ ਲੱਗਦੀਆਂ ਨੇ ਇਸ ਮੰਡੀ ਦੇ ਵਿੱਚ ਤੇ ਇੱਥੇ ਹਰ ਤਰ੍ਹਾਂ ਦੀ ਵੈਜੀਟੇਬਲਸ, ਸਬਜ਼ੀਆਂ ਮਿਲਦੀਆਂ ਨੇ, ਠੀਕ ਰੇਟ ਤੇ ਮਿਲ ਜਾਂਦੀਆਂ ਹਨ ਤੇ ਵਾਹਵਾ ਰਸ਼ ਹੁੰਦਾ ਏ। ਪਿੰਡ ਦੇ ਬਾਹਰ ਦੇ ਕਾਫੀ ਲੋਕ ਇੱਥੇ ਆ ਕੇ ਵਿਜ਼ਿਟ ਕਰਦੇ ਆ ਤੇ ਸਬਜ਼ੀਆਂ ਲੈ ਕੇ ਜਾਂਦੇ ਆ। ਮੇਨ ਮੁੱਦਾ ਤੇ ਮੇਨ ਕਾਰਨ ਇੱਥੇ ਇਸ ਕਰਕੇ ਆਉਂਦੇ ਕਿਉਂਕਿ ਇੱਥੇ ਹਰੇਕ ਸਬਜ਼ੀ ਦੇ ਜਿਹੜਾ ਰੇਟ ਆ, ਉਹ ਬਿਲਕੁਲ ਸਹੀ ਹੁੰਦਾ ਏ। ਇੱਥੇ ਸਬਜ਼ੀਆਂ, ਫਰੂਟ, ਜੋ ਵੀ ਬੱਚਿਆਂ ਦੇ ਖਾਣ ਦੀ ਆਈਟਮਾਂ ਨੇ, ਉਹ ਵੀ ਇੱਥੇ ਮਿਲਦੀਆਂ ਨੇ। ਮਨਚੂਰੀਅਨ ਹੋ ਗਿਆ ਤੇ ਸ਼ੂਜ਼ ਵਗੈਰਾ ਦੀਆਂ ਦੁਕਾਨਾਂ ਵੀ ਇੱਥੇ ਹੁੰਦੀਆਂ। ਹਰ ਇੱਕ ਤਰ੍ਹਾਂ ਦੀ ਜਿਹੜੀ ਇੱਥੇ ਵੈਰਾਈਟੀ ਮਿਲਦੀ ਆ, ਫਰੂਟ ਮਿਲਦੇ ਆ, ਵੈਜੀਟੇਬਲਸ। ਦੇਖੋ ਕਿੰਨੇ ਲੋਕ ਇੱਥੇ ਵਿਜ਼ਿਟ ਕਰ ਰਹੇ ਆ, ਕਿੰਨਾ ਰਸ਼ ਹੈ ਇੱਥੇ। ਹਰ ਇੱਕ ਤਰ੍ਹਾਂ ਦੀ ਸਬਜ਼ੀ ਪਈ ਹੈ ਉਰੇ। ਇੱਥੇ ਆਓ, ਵਿਜ਼ਿਟ ਕਰੋ ਤੇ ਸਬਜ਼ੀ ਲੈ ਕੇ ਜਾਓ, ਕਿਉਂਕਿ ਇੱਥੇ ਤਾਜ਼ੀਆਂ ਤੇ ਫਰੈਸ਼ ਸਬਜ਼ੀਆਂ ਮਿਲਦੀਆਂ ਨੇ ਇਸ ਮੰਡੀ 'ਚ, ਕਿਉਂਕਿ ਹਰੇਕ ਬੰਦੇ ਦਾ ਮਨ ਕਰਦਾ ਵੀ ਤਾਜ਼ੀਆਂ ਸਬਜ਼ੀਆਂ ਖਾਈਏ, ਹੈ ਨਾ। ਖੇਤੋਂ ਤਾਂ ਵੀਰੇ ਆਪਾਂ ਲਿਆ ਨਹੀਂ ਸਕਦੇ ਕਿ ਆਪਣੇ ਘਰੇ ਖੇਤਾਂ 'ਚ, ਆਪਾਂ ਤਾਂ ਖਰੀਦਦੇ ਆ ਤੇ ਲੈ ਕੇ ਆਉਂਦੇ ਇਹਨਾਂ ਤੋਂ। ਪਿੰਡ ਭਾਗੂ ਮਾਜਰੇ ਦੇ ਲੋਕਾਂ ਨੂੰ ਬੜਾ ਬੈਨੀਫਿਟ ਹੈ ਇਸ ਮੰਡੀ ਦਾ, ਕਿਉਂਕਿ ਹਰੇਕ ਬਾਈ ਇੱਥੋਂ ਖਰੀਦ ਕੇ ਆਪਣੇ ਘਰ ਦਾ ਸਮਾਨ ਲੈ ਕੇ ਚਲੇ ਜਾਂਦਾ ਅਗਲਾ। ਹਰੇਕ ਤਰ੍ਹਾਂ ਦੀ ਉਰੇ ਸਬਜ਼ੀ, ਫਰੂਟ ਤੇ ਇੱਥੇ ਸਾਡੇ ਪੀਜੀ ਵੀ ਜਿਹੜੇ ਕਾਲਜ ਦੇ ਬੱਚੇ ਪੜ੍ਹਦੇ, ਉਹ ਵੀ ਇੱਥੋਂ ਲੈ ਕੇ ਜਾਂਦੇ ਆ ਆਪਣਾ ਸਮਾਨ। ਵਾਹਵਾ ਰੌਣਕਾਂ ਲੱਗਦੀਆਂ ਜੀ ਇੱਥੇ। ਬਹੁਤ ਵਧੀਆ ਮੰਡੀ ਹੈ ਜਿਹੜੀ ਇਸ ਪਿੰਡ ਦੇ ਵਿੱਚ ਉਪਰਾਲਾ ਕੀਤਾ ਹੋਇਆ ਏ। ਕੋਈ ਵਿਆਹ ਸ਼ਾਦੀ ਕੁਛ ਵੀ ਹੈ ਨਾ, ਇੱਥੋਂ ਬੰਦਾ ਲੈ ਸਕਦਾ ਏ। ਹਰ ਇੱਕ ਬੁੱਧਵਾਰ ਨੂੰ ਇਹ ਮੰਡੀ ਜਿਹੜੀ ਲੱਗਦੀ ਹੈ ਪਿੰਡ ਭਾਗੂ ਮਾਜਰੇ ਦੇ ਵਿੱਚ, ਡਿਸਟ੍ਰਿਕਟ ਮੋਹਾਲੀ। ਤੇ ਇਸ ਦੇ ਲਾਗੇ ਟੂਲ ਪਲਾਜ਼ਾ ਵੀ ਹੈ। ਜਿਹੜੀ ਲੋਕੇਸ਼ਨ ਹੈ ਇਹਦੀ, ਪਿੰਡ ਭਾਗੂ ਮਾਜਰਾ ਦੇ ਲਾਗੇ ਟੂਲ ਪਲਾਜ਼ਾ ਵੀ ਹੈ ਇੱਥੇ। ਉਸ ਤੋਂ ਥੋੜ੍ਹਾ ਪਿੱਛੇ ਹਟ ਕੇ ਮੰਡੀ ਜਿਹੜੀ ਲੱਗਦੀ ਹੈ। ਹਰੇਕ ਤਰ੍ਹਾਂ ਦੇ ਆਈਟਮ ਹੈ ਜਿਹੜੀ ਇੱਥੇ ਮਿਲਦੀ ਹੈ, ਪਾਈ ਜਾਂਦੀ ਹੈ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। Thank you. ਬਾਕੀ ਇਹ ਦੇਖੋ ਜੀ, ਅੱਗੇ ਦੇਖੋ Manchurian Manchurian burger, spring roll. ਇਹ ਲਓ ਜੀ, ਦੇਖੋ ਸੈਟਅਪ ਕਿੰਨਾ ਵਧੀਆ ਕੀਤਾ ਵਾ ਬਾਈ ਨੇ। ਦੇਖੋ ਸਫਾਈ ਵੀ ਵੀ ਹੈ। ਇਹ ਨਿਊਡਲ ਪਏ ਆ ਜੀ ਤੇ ਆ ਦੇਖੋ ਇਹਦਾ ਬਰਗਰ ਪਏ ਆ ਤੇ ਆ ਸਪਰਿੰਗ ਰੋਲ। ਸਫਾਈ ਦਾ ਵੀ ਜਿਹੜਾ ਵੀਰ ਨੇ ਬਹੁਤ ਅੱਛੀ ਤਰੀਕੇ ਨਾਲ ਧਿਆਨ ਰੱਖਿਆ ਵਾ ਏ।
ਤੁਹਾਨੂੰ ਪਿੱਛੇ ਵੀਡੀਓ ਦੱਸ ਕੇ ਹਟੇ ਵੀ ਇੱਥੇ ਮਨਚੂਰੀਅਨ ਸਾਰਾ ਕੁਝ, ਹਰੇਕ ਚੀਜ਼ ਜਿਹੜੀ ਮਿਲਦੀ ਹੈ ਮੰਡੀ 'ਚ। ਵੀਡੀਓ ਚੰਗੀ ਲੱਗੀ ਵੀਰੇ, ਸ਼ੇਅਰ ਜ਼ਰੂਰ ਕਰ ਦਿਓ।